ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। Waheguru ਸਾਹਿਬ ਜੀ। ਆਸਾ ਮਹੱਲਾ ਪਹਿਲਾ ਇੱਕ ਤੁਕੀ। ਗੁਰ ਸੇਵੇ ਸੋ ਠਾਕੁਰ ਜਾਣੈ, ਦੂਖ ਮਿਟੈ ਸੱਚ ਸ਼ਬਦ ਪਛਾਨੈ। ਗੁਰ ਸੇਵੇ ਸੋ ਠਾਕੁਰ ਜਾਣੈ, ਦੂਖ ਮਿਟੈ ਸੱਚ ਸ਼ਬਦ ਪਛਾਨੈ। ਰਾਮ ਜਪਹੁ ਮੇਰੀ ਸਖੀ ਸਖੈਨੀ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਰਹਾਉ। ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਅਰ ਨਾਰ। ਬੰਧਨ ਕਰਮ ਧਰਮ ਹਉ ਕੀਆ, ਬੰਧਨ ਪੁੱਤ ਕਲੱਤ ਮਨ ਬੀਆ। ਬੰਧਨ ਕਿਰਖੀ ਕਰਹਿ ਕਿਰਸਾਨ, ਹਉਮੈ ਡੰਨ ਸਹੈ ਰਾਜਾ ਮੰਗੈ ਦਾਨ। ਬੰਧਨ ਸੌਦਾ ਅਣਵੀਚਾਰੀ, ਤ੍ਰਿਪਤ ਨਾਹੀ ਮਾਇਆ ਮੋਹ ਪਸਾਰੀ। ਬੰਧਨ ਸਾਹ ਸੰਚੈ ਧਨ ਜਾਏ, ਬਿਨ ਹਰ ਭਗਤ ਨ ਪਵਈ ਥਾਏ। ਬੰਧਨ ਬੇਦ ਬਾਦ ਅਹੰਕਾਰ, ਬੰਧਨ ਬਿਨਸੈ ਮੋਹ ਵਿਕਾਰ। ਨਾਨਕ ਰਾਮ ਨਾਮ ਸਰਣਾਈ, ਸਤਿਗੁਰ ਰਾਖੇ ਬੰਧ ਨਾ ਪਾਈ। ਨਾਨਕ ਰਾਮ ਨਾਮ ਸਰਣਾਈ, ਸਤਿਗੁਰ ਰਾਖੇ ਬੰਧ ਨਾ ਪਾਈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਜੁਗੋ ਜੁਗ ਅਟੱਲ ਚਵਰ ਛਤਰ ਤਖਤ ਦੇ ਮਾਲਕ, ਗੁਰਿਆਈ ਗੱਦੀ ਤੇ ਵਿਰਾਜਮਾਨ ਦਸਾਂ ਪਾਤਸ਼ਾਹੀਆਂ ਦੀ ਜੋਤ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਸਾਹਿਬ ਸ੍ਰੀ GuruGranthSahib ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਮਾਈ ਭਾਈ ਨੇ ਬੜੀ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਇਲਾਹੀ ਅੰਮ੍ਰਿਤਮਈ ਪਵਿੱਤਰ ਗੁਰਬਾਣੀ ਸ਼੍ਰੀ ਆਸਾ ਕੀ ਵਾਰ ਦਾ ਅੰਮ੍ਰਿਤਮਈ ਰਸ ਭਿੰਨਾ ਕੀਰਤਨ ਸਰਵਣ ਕੀਤਾ ਹੈ। ਆਓ ਸ਼ਰਧਾ ਦੇ ਨਾਲ ਗੁਰੂ ਚਰਨਾਂ ਵਿੱਚ ਆਪਣਾ ਸੀਸ ਨਿਵਾਈਏ, ਮਨ ਚਿੱਤ ਕਰਕੇ ਇਕਾਗਰ ਹੋਈਏ ਔਰ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਦੀ ਵਿਚਾਰ ਨਾਲ ਜੁੜੀਏ। ਅੱਜ ਦਾ ਸ਼ਬਦ GuruGranthSahib ਜੀ ਦੇ ਪਾਵਨ ਅੰਗ 416 ਦੇ ਉੱਤੇ ਹੈ। ਆਸਾ ਮਹੱਲਾ ਪਹਿਲਾ ਇੱਕ ਤੁਕੀ। ਆਸਾ ਰਾਗ ਦੇ ਅੰਦਰ ਅਸ਼ਟਪਦੀਆਂ ਚੱਲ ਰਹੀਆਂ ਨੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀਆਂ। ਪਹਿਲੇ ਪਾਤਸ਼ਾਹ ਗੁਰਦੇਵ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਸਨਾ ਤੋਂ ਉਚਾਰਨ ਹੋਇਆ ਸ਼ਬਦ ਹੈ ਆਸਾ ਮਹੱਲਾ ਪਹਿਲਾ। ਮਹੱਲਾ ਤੋਂ ਭਾਵ ਉਹ ਗੁਰੂ ਜਿਨ੍ਹਾਂ ਦੀ ਬਾਣੀ ਹੋਵੇ, ਉਹਨਾਂ ਦਾ ਅੱਗੇ ਸੰਕੇਤ ਦਿੱਤਾ ਹੁੰਦਾ ਪਹਿਲਾ, ਦੂਜਾ, ਤੀਜਾ। ਅਸਲ ਰੂਪ ਵਿੱਚ ਮਹੱਲਾ ਜਿਹੜਾ ਸ਼ਬਦ ਹੈ, ਇਹ ਅਰਬੀ ਭਾਸ਼ਾ ਦੇ ਵਿੱਚੋਂ ਆਇਆ, ਜਿਹਦਾ ਹਲੂਲ ਇਹਨੂੰ ਕਹਿ ਦਿੰਦੇ ਆ, ਜਿਹਦੇ ਅਰਥ ਹਨ ਉਤਰਨ ਦੇ। ਇਹਦਾ ਜਿਹੜਾ ਧਾਤੂ ਹੈ, ਮਸਦਰ ਹੈ, ਉਹ ਹੱਲ ਹੈ, ਹੱਲ। ਅਰਬੀ ਫਾਰਸੀ ਵਿੱਚ ਇਹ ਨਿਯਮ ਹੈ ਕਿ ਜੋ ਮਸਦਰ ਹੋਵੇ, ਧਾਤੂ ਹੋਵੇ, ਉਹਦਾ ਸੇਮ ਉਚਾਰਨ ਰਹਿੰਦਾ ਹੈ। ਤੇ ਇਹ ਹੱਲ ਮਸਦਰ ਹੈ, ਤੇ ਫਿਰ ਜਦੋਂ ਇਹਦੇ ਅੱਗੇ ਪਿੱਛੇ ਸੰਬੰਧਕ ਕੋਈ ਵਧਾ ਕੇ ਲਾ ਲਏ ਜਾਂਦੇ, ਤੇ ਫਿਰ ਇਹਨੂੰ ਮੰਮਾ ਮ ਹੱਲ ਮਸਦਰ ਹੋ ਗਿਆ, ਲੱਲੇ ਕੰਨਾ ਲੱਗਿਆ ਹੋਇਆ ਲਾ ਬਣ ਗਿਆ, ਇਹਨੂੰ ਉਚਾਰਨ ਹੋਏਗਾ ਮਹੱਲਾ। ਇਹ ਲਿਖਿਆ ਹੋਇਆ ਗ੍ਰੰਥਾਕਾਰਾਂ ਨੇ, ਡਾਕਟਰ ਸਰਦਾਰ ਸ਼ਮਸ਼ੇਰ ਸਿੰਘ ਸ਼ੋਕ ਹੋਣਾਂ ਵੀ ਦਿੱਤਾ ਹੈ, ਡਾਕਟਰ ਭਾਈ Waheguru ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਦੇ ਅੰਦਰ ਅਗਰ ਇਸ ਨੂੰ ਵੇਖਿਆ ਜਾਏ, ਉਹ ਵੀ ਦਿਸ ਜਾਏਗਾ। ਔਰ ਹੁਕਮਨਾਮਾ ਦੀ ਵਿਆਖਿਆ ਸਿੰਘ ਸਾਹਿਬ ਗਿਆਨੀ ਮੱਲ ਸਿੰਘ ਜੀ ਹੋਣਾਂ ਨੇ, ਉਹਨਾਂ ਨੇ ਵੀ ਦਿੱਤਾ ਬਹੁਤ ਵਿਸਥਾਰ ਨਾਲ। ਜਿਹੜੀ ਉਹਨਾਂ ਦੀ ਮੁੱਖ ਵਾਕ ਦੀ ਵਿਚਾਰ ਉਹਨਾਂ ਦਿੱਤੀ ਹੋਈ ਹੈ, ਮੁੱਖ ਵਾਕ ਪ੍ਰਕਾਸ਼, ਉਹਦੇ ਪਹਿਲੀ ਵੋਲੀਅਮ ਦੇ ਅੰਦਰ ਤਿੰਨ ਉਹਨਾਂ ਦੇ ਹੈਗੇ ਗ੍ਰੰਥ। ਪਹਿਲੇ ਵਿੱਚ ਇਹਦਾ ਕਾਫੀ ਗਹਿਰਾ ਜ਼ਿਕਰ ਉਹਨਾਂ ਨੇ ਕੀਤਾ ਹੋਇਆ। ਤੇ ਉਹਦੇ ਵਿੱਚੋਂ ਫਿਰ ਉਹਨਾਂ ਨੇ ਦੱਸਿਆ ਵੀ ਜਿਵੇਂ ਉਤਰਨ ਦੇ ਭਾਵ ਨਾਲ ਜਿਸ ਸਰੀਰ ਵਿੱਚ ਜੋਤ ਉਤਰੀ, ਗੁਰੂ ਨਾਨਕ ਸਾਹਿਬ ਦੇ ਵਿੱਚ, ਇਸ ਸਰੀਰ ਵਿੱਚ ਇਹ ਜੋਤ ਹਲੂਲ ਹੋਈ, ਰੱਬੀ ਜੋਤ, ਤਾਂ ਕਰਕੇ ਫਿਰ ਇਹ ਮਹੱਲਾ ਪਹਿਲਾ ਭਾਵ ਉਹ ਪਹਿਲਾ ਸਰੀਰ ਜਿਸ ਵਿੱਚ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਜੀ ਦੀ ਜੋਤ ਐਨ ਜ਼ਾਹਰਾ ਰੂਪ ਵਿੱਚ ਹਲੂਲ ਹੋਈ ਉਤਰੀ, ਉਹ ਪਹਿਲੇ ਗੁਰੂ ਸਾਹਿਬ। ਫਿਰ ਮਹੱਲਾ ਦੂਜਾ ਤੋਂ ਭਾਵ ਉਹ ਦੂਜੇ ਗੁਰੂ ਸਾਹਿਬ ਜਿਨ੍ਹਾਂ ਵਿੱਚ ਅਕਾਲ ਪੁਰਖ Waheguru ਦਾ ਉਤਾਰਾ ਹੋਇਆ। ਇਸ ਤਰੀਕੇ ਇਹ ਸ਼ਬਦ ਮਹੱਲਾ ਹੈ। ਆਸਾ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਰਸਨਾ ਤੋਂ ਉਚਾਰਨ ਹੋਈ ਬਾਣੀ। ਇੱਕ ਤੁਕੀ, ਇੱਕ ਇੱਕ ਤੁਕ। ਪਹਿਲਾਂ ਜਿਹੜੀਆਂ ਅਸ਼ਟਪਦੀਆਂ ਸੀਆਂ, ਉਹਨਾਂ ਦੀਆਂ ਦੋ ਦੋ ਤੁਕਾਂ, ਕਿਤੇ ਕਿਤੇ ਚਾਰ ਚਾਰ ਪੰਕਤੀਆਂ ਵਾਲੇ। ਇਹਦੇ ਵਿੱਚ ਇੱਕ ਇੱਕ ਤੁਕ, ਜਾਣੀ ਦੋ ਦੋ ਪੰਕਤੀਆਂ ਤੇ ਫੇਰ ਵਿਸ਼ਰਾਮ ਆ ਜਾਏਗਾ। ਇਉਂ ਇਸ ਲਈ ਇੱਕ ਤੁਕੀ ਇਹਨੂੰ ਕਿਹਾ ਹੈ। ਹੁਣ ਗੁਰੂ ਜੀ ਬਖਸ਼ਿਸ਼ ਕਰ ਰਹੇ, ਗੁਰ ਸੇਵੇ ਸੋ ਠਾਕੁਰ ਜਾਣੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਕਾਲ ਪੁਰਖ Waheguru ਜੀ ਦੀ ਪ੍ਰਾਪਤੀ ਕਿਵੇਂ ਹੋ ਸਕਦੀ ਹੈ? ਉਸ Waheguru ਜੀ ਦੀ ਪਹਿਚਾਣ ਮਨੁੱਖ ਨੂੰ ਕਿਵੇਂ ਹੋਵੇ ਜੋ ਸਾਰੇ ਘਟ ਹਿਰਦਿਆਂ ਵਿੱਚ ਵਸਦਾ ਹੈ? ਤੇ ਕਿਹੜੇ ਕਾਰਨਾਂ ਕਰਕੇ ਮਨੁੱਖ ਉਧਰ ਨੂੰ ਜਾ ਨਹੀਂ ਰਿਹਾ? ਜੇ ਸਭੈ ਘਟ ਰਾਮ ਬੋਲੇ, ਹਰੇਕ ਦਿਲ।